ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਤੇ ਸਰਚ ਕਰਕੇ ਜਾ ਸਕਦੇ ਹੋਗੇ। ਇੱਕ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਉਹਦੇ ਉੱਪਰ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਅੱਜ ਆਪਣੇ ਸੂਟ ਸਟਿਚ ਕੀਤੇ ਹੋਏ ਨੇਗੇ। ਤੇ ਇਹ ਆਪਾਂ ਨੇ ਕਾਟਨ ਦੇ ਵਿੱਚ ਹੈ ਇਹ ਆਪਣੀ ਸ਼ਰਟ ਆਪਾਂ ਸਟਿਚ ਕਰਕੇ ਭੇਜੀ, ਆਪਾਂ ਕੱਲੀ ਸ਼ਰਟ ਸਟਿਚ ਕੀਤੀ ਹੈ ਇਹ, ਠੀਕ ਹੈ ਜੀ। ਤੇ ਟਿਸਟਾ ਦਾ ਇਹ ਕੱਪੜਾ ਹੈਗਾ, ਸਟੱਫ ਹੈ ਜਿਹੜਾ ਇਹ ਟਿਸਟਾ ਬ੍ਰਾਂਡ ਦਾ, ਬਟਰ ਕਾਟਨ ਦੇ ਵਿੱਚ ਹੈ। ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਪ੍ਰਿੰਟ ਹੈ, ਤੁਸੀਂ ਦੇਖੇ ਹੋਣੇ ਨੇ ਆਪਣੇ ਕਾਫੀ ਸੂਟ ਟਿਸਟਾ ਬ੍ਰਾਂਡ ਦੇ। ਤੇ ਇਹ ਆਪਾਂ ਨੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਹੈਗਾ, ਇਹਨੂੰ ਸਿਰਫ ਆਪਾਂ ਨੇ ਪਾਈਪਿੰਗ ਲਾਈ ਹੋਈ ਹੈਗੀ ਤੇ ਉਹਨਾਂ ਨੇ ਸਿੰਪਲੀ ਸਟਿਚ ਕਰਵਾਇਆ ਹੈਗਾ। ਇਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਮਰਜ਼ੀ ਸਟਿਚ ਕਰਵਾ ਸਕਦੇ ਹੋ ਤੇ ਡਿਜ਼ਾਈਨ ਵੀ ਬਣਵਾ ਸਕਦੇ ਹੋ ਨੈਕ ਉੱਪਰ ਤੇ ਸ਼ਰਟ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ। ਇਹ ਤੁਹਾਡੀ ਇੱਛਾ ਹੈਗੀ ਤੁਸੀਂ ਕਿੱਦਾਂ ਸੂਟ ਸਟਿਚ ਕਰਾਉਣਾ। ਤੇ ਇਹ ਮੈਰੂਨ ਬਾਟਮ ਹੈ, ਠੀਕ ਹੈ ਜੀ। ਬਾਟਮ ਉਹਨਾਂ ਵੱਲੋਂ ਆਈ ਸੀ, ਆਪਾਂ ਉਹਦੇ ਨਾਲ ਜਿਹੜੀ ਸ਼ਰਟ ਮੈਚ ਕਰਕੇ ਤੇ ਇਸ ਤਰ੍ਹਾਂ ਦੀ ਆਪਾਂ ਬਣਵਾ ਕੇ ਉਹਨਾਂ ਨੂੰ ਦਿੱਤੀ ਆ, ਠੀਕ ਹੈ ਜੀ। ਤੇ ਅਗਲਾ ਹੈਗਾ, ਅਗਲੀ ਸ਼ਰਟ, ਇਹ ਵੀ ਆਪਾਂ ਕਾਟਨ ਦੀ ਸ਼ਰਟ ਹੈਗੀ ਤੇ ਇਹਦੇ ਵਿੱਚ ਇਸ ਤਰ੍ਹਾਂ ਦਾ, ਇਹ ਵੀ ਆਪਣਾ ਟਿਸਟਾ ਦਾ ਸਟੱਫ ਹੈ ਤੇ ਬਹੁਤ ਸੋਹਣਾ, ਬਹੁਤ ਸੋਹਣਾ ਸਟੱਫ ਹੈ। ਪ੍ਰਿੰਟਡ ਲੈਂਦੇ ਹੋ ਚਾਹੇ ਪਲੇਨ ਦੇ ਉੱਤੇ ਵਰਕ ਕਰਾਉਂਦੇ ਹੋ, ਤੁਹਾਨੂੰ ਆਪਾਂ ਵਧੀਆ ਕੁਆਲਿਟੀ ਦਾ ਸਟੱਫ ਹੈ ਜਿਹੜਾ ਉਹ ਲਾ ਕੇ ਦੇਵਾਂਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਇਸ ਤੁਸੀਂ ਸਾਨੂੰ ਪੁੱਛ ਸਕਦੇ ਹੋਗੇ ਵੀ ਮਿਲੂ ਜਾਂ ਨਾ ਮਿਲੂ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ, ਇਹਦੇ ਉੱਪਰ ਵੀ ਕੋਈ ਵਰਕ ਨਹੀਂ ਹੈਗਾ, ਇਹ ਵੀ ਆਪਾਂ ਬਿਲਕੁਲ ਸਿੰਪਲ ਹੈ ਜਿਹੜਾ ਸਟਿਚ ਕੀਤਾ ਹੈ ਤੇ ਇਸ ਤਰ੍ਹਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈ। ਤੁਸੀਂ ਵਰਕ ਵਗੈਰਾ ਕਰਾਉਣਾ ਹੁੰਦਾ ਇਹਦੇ ਉੱਪਰ ਕਰਵਾ ਸਕਦੇ ਹੋ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਆ ਤੇ ਆਪਾਂ ਨੇ ਇਹਦੇ ਨਾਲ ਇਹ ਮੈਚ ਕੀਤਾ ਹੋਇਆ, ਠੀਕ ਹੈ ਜੀ। ਇਹ ਆਪਾਂ ਨੂੰ ਬਾਟਮ ਕਸਟਮਰ ਵੱਲੋਂ ਆਈਆਂ ਸੀ ਤੇ ਉਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਪ੍ਰਿੰਟਡ ਸ਼ਰਟਾਂ ਨੇ ਜਿਹੜੀਆਂ ਮੈਚ ਕਰੀਆਂ ਨੇ ਤੇ ਸਟਿਚ ਕਰਵਾ ਕੇ ਦਿੱਤੀਆਂ ਨੇ, ਠੀਕ ਹੈ। ਇਹਦੇ ਨਾਲ ਉਹਨਾਂ ਨੇ ਦੁਪੱਟਾ ਜਿਹੜਾ ਡਾਈ ਕਰਵਾਇਆ, ਹਾਫ ਪਿਓਰ ਦਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ ਹੋਇਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਡਾਈ ਕੀਤਾ ਹੋਇਆ। ਦੁਪੱਟੇ ਦੀ ਕੁਆਲਿਟੀ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ, ਵਧੀਆ ਕੁਆਲਿਟੀ ਦਾ ਆਪਣਾ ਦੁਪੱਟਾ ਹੋਊਗਾ। ਲਓ ਜੀ, ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਰੈਡੀ ਕੀਤਾ ਹੋਇਆ। ਇਹਦੇ ਵਿੱਚ ਤਿੰਨ ਚਾਰ ਕਲਰ ਨੇ ਜਿਹੜੇ ਆਪਾਂ ਐਡ ਕੀਤੇ ਹੋਏ ਨੇ ਦੁਪੱਟੇ ਦੇ ਵਿੱਚ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ।
ਦੁਪੱਟੇ ਦੀ ਡਾਈ ਵੀ ਆਪਣੀ ਵਧੀਆ ਹੁੰਦੀ ਹੈ ਤੇ ਲੈਸ ਵਗੈਰਾ ਇਹਦੇ ਉੱਪਰ ਆਪਾਂ ਕੋਈ ਐਡ ਨਹੀਂ ਕੀਤੀ ਹੈਗੀ, ਠੀਕ ਹੈ ਜੀ। ਲਓ ਜੀ, ਇਹ ਆਪਾਂ ਕੱਲੀ ਸ਼ਰਟਾਂ ਸਟਿਚ ਕਰਵਾ ਕੇ ਭੇਜੀਆਂ ਨੇ, ਸਕਰੀਨ ਦੇ ਉੱਪਰ ਪ੍ਰਾਈਸ ਨਹੀਂ ਸ਼ੋ ਹੋਊਗਾ ਇਹਨਾਂ ਦਾ। ਤੇ ਫੁੱਲ ਸੂਟ ਲੈਣਾ ਤਾਂ ਆਪਣੇ ਕੋਲ ਇੱਕ single piece, single suit maroon, red maroon ਜਾਂ ਕਲਰ ਹੈਗਾ, ਤੁਸੀਂ ਲੈ ਸਕਦੇ ਹੋ, ਸਾਨੂੰ ਆਰਡਰ ਕਰ ਸਕਦੇ ਹੋ। ਟਿਸਟਾ ਬਟਰ ਕਾਟਨ ਦਾ ਸਟੱਫ ਰਹੂਗਾ, ਠੀਕ ਹੈ ਜੀ। ਤੇ ਡਿਜ਼ਾਈਨ ਪ੍ਰਿੰਟ ਉਹਦਾ ਸੇਮ ਨਹੀਂ ਹੋਊਗਾ। ਲਓ ਜੀ, ਇਹ ਵੀ ਤੁਸੀਂ ਦੇਖੇ ਨੇਗੇ, ਪਹਿਲਾਂ ਆਪਾਂ ਕੁੜਤੇ ਸਟਿਚ ਕੀਤੇ ਹੋਏ ਸੀ, ਇਹ ਉਹਨਾਂ ਦੇ ਹੀ ਦੋ ਕੁੜਤੇ ਇਹ ਹੋਰ ਨੇਗੇ। ਤੇ ਇਹ ਆਪਾਂ ਨੇ ਸਿੰਪਲ ਸਟਿਚ ਕੀਤੇ ਹੈਗੇ, ਠੀਕ ਆ। ਉਹਨਾਂ ਦੇ ਵਿੱਚ ਆਪਾਂ ਨੇ ਲੈਸ ਹੈ ਜਿਹੜੀ ਐਡ ਕੀਤੀ ਹੋਈ ਸੀ, ਇਹਦੇ ਵਿੱਚ ਆਪਾਂ ਨਹੀਂ ਕਰੀ ਹੈਗੀ। ਤੇ ਕਈ ਵਾਰ ਕਈ ਸਟੱਫ ਇਦਾਂ ਦੇ ਹੁੰਦੇ ਆ, ਆਪਾਂ ਨੂੰ ਲੈਸ ਜਿਹੜੀ ਲੇਸ ਹੈ ਜਿਹੜੀ ਉਹ ਨਾਲ ਨਹੀਂ ਮਿਲਦੀ ਹੈਗੀ, ਠੀਕ ਹੈ। ਤੇ ਇਹਦੇ ਨਾਲ ਤੇ ਆਪਾਂ ਕੁਝ ਵੀ ਸਟਿਚ ਨਹੀਂ ਕੀਤਾ, ਨਾ ਪਜਾਮੀ ਨਾ ਪਲਾਜ਼ੋ, ਇਹ ਆਪਾਂ ਇਕੱਲਾ ਕੁੜਤਾ ਹੀ ਸਟਿਚ ਕੀਤਾ। ਤੇ ਇਸ ਤਰ੍ਹਾਂ ਦਾ ਇਹਦਾ ਆਪਾਂ ਨੇ ਨੈਕ ਰੱਖਿਆ ਹੋਇਆ। ਲਓ ਜੀ, ਠੀਕ ਹੈ, ਬਹੁਤ ਸੋਹਣਾ ਕੰਮ ਕੀਤਾ ਹੈ ਸਟਿਚਿੰਗ ਦੇ ਵਿੱਚ ਵੀ। ਤੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਜਿਹੜਾ ਕੁੜਤਾ ਉਹ ਸਟਿਚ ਕਰਵਾ ਸਕਦੇ ਹੋ। ਵੀ ਆਪਾਂ ਕੁੜਤਾ ਸਟਿਚ ਕੀਤਾ ਹੋਇਆ ਤੇ ਬਾਹਾਂ ਵੀ ਬਿਲਕੁਲ ਪਲੇਨ ਰੱਖੀਆਂ ਹੋਈਆਂ ਨੇਗੀਆਂ, ਠੀਕ ਹੈ। ਤੁਸੀਂ ਇਹਨੂੰ ਵਾਈਟ ਨਾਲ ਜਾਂ ਆਫ ਵਾਈਟ ਸਲਵਾਰ ਸਟਿਚ ਕਰਵਾ ਸਕਦੇ ਹੋ, ਪਲਾਜ਼ੋ ਕਰਵਾ ਸਕਦੇ ਹੋ ਜਾਂ ਪਜਾਮੀ ਸਟਿਚ ਕਰਵਾ ਸਕਦੇ ਹੋ। ਤੁਹਾਡੀ ਇੱਛਾ ਹੈਗੀ ਤੁਸੀਂ ਕਿਸ ਤਰ੍ਹਾਂ ਨਾਲ ਬਣਾਉਣਾ ਚਾਹੁੰਦੇ ਹੋਗੇ, ਠੀਕ ਹੈ ਜੀ। ਤੇ ਇਹ ਸਿੰਗਲ ਤੇ ਆਪਾਂ ਤੁਹਾਨੂੰ ਦਿਖਾਇਆ, ਤੁਸੀਂ ਇਦਾਂ ਦੇ ਕੁੜਤੇ ਜਿਹੜੇ ਤੁਸੀਂ ਸਾਤੋਂ ਸਟਿਚ ਕਰਵਾ ਸਕਦੇ ਹੋ। ਲਓ ਜੀ, ਤੇ ਇੱਕ ਇਸ ਤਰ੍ਹਾਂ ਦਾ ਕੁੜਤਾ ਆਪਾਂ ਰੈਡੀ ਕੀਤਾ। ਸਾਰੇ ਕੁੜਤਿਆਂ ਦੇ ਉੱਪਰ ਆਪਾਂ ਨੈਕ ਡਿਜ਼ਾਈਨ ਜਿਹੜਾ ਉਹ ਡਿਫਰੈਂਟ ਬਣਾਇਆ। ਇਹ ਵੀ ਆਪਾਂ ਨੇ ਸਿੰਪਲ ਸਟਿਚ ਕੀਤਾ ਹੈਗਾ, ਲਾਈਨਿੰਗ ਪਰ ਇਹਦੇ ਨੀਚੇ ਲਾਈ ਹੋਈ ਹੈ ਕਿਉਂਕਿ ਇਹ ਪਿਓਰ ਲੀਲਨ ਦਾ ਸਟੱਫ ਹੈਗਾ, ਠੀਕ ਹੈ, ਥੋੜਾ ਜਿਹਾ ਹਾਰਡ ਹੁੰਦਾ ਹੈਗਾ ਤੇ ਤਾਂ ਕਰਕੇ ਆਪਾਂ ਇਹਦੇ ਨੀਚੇ ਲਾਈਨਿੰਗ ਹੈ ਜਿਹੜੀ ਉਹ ਐਡ ਕੀਤੀ ਹੋਈ ਆ। ਤੇ ਇਹਦਾ ਨੈਕ ਆਪਾਂ ਇਸ ਤਰ੍ਹਾਂ ਬਣਾਇਆ ਹੋਇਆ ਹੈਗਾ ਤੇ ਆਪਾਂ ਅਲੱਗ-ਅਲੱਗ ਨੈਕ ਨੇ ਜਿਹੜੇ ਰੈਡੀ ਕੀਤੇ ਹੋਏ ਨੇ। ਇਹ ਵੀ ਆਪਣਾ ਕੁੜਤਾ ਹੈਗਾ ਸਟਿਚ ਕੀਤਾ ਹੋਇਆ, ਬਹੁਤ ਸੋਹਣੇ ਕੁੜਤੇ ਬਣੇ ਹੋਏ ਹੈਗੇ। ਤੁਸੀਂ ਇਸ ਤਰ੍ਹਾਂ ਦੀ ਚੀਜ਼ ਜਿਹੜੀ ਸਾਤੋਂ ਰੈਡੀ ਕਰਵਾ ਸਕਦੇ ਹੋ, ਸਟਿਚ ਕਰਵਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ ਕੁੜਤੇ ਉੱਪਰ ਤੇ ਲੈਸ ਵੀ ਐਡ ਕਰਵਾ ਸਕਦੇ ਹੋ, ਠੀਕ ਹੈ। ਸਿੰਪਲ ਸਟਿਚ ਕਰਾਉਣਾ ਤਾਂ ਸਿੰਪਲ ਵੀ ਸਟਿਚ ਕਰਵਾ ਸਕਦੇ ਹੋ। ਪ੍ਰਿੰਟਡ ਸੂਟਾਂ ਨੂੰ ਵੀ ਇਸ ਤਰ੍ਹਾਂ ਤੁਸੀਂ ਸਟਿਚ ਕਰਵਾ ਸਕਦੇ ਹੋ ਤੇ ਪਲੇਨ ਉੱਪਰ ਵੀ ਇਸ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਬਣਾ ਸਕਦੇ ਹੋ। ਬਹੁਤ ਸੋਹਣੀ ਸਰਦਾਰੀ ਜਿਹੀ ਲੁੱਕ ਆਉਂਦੀ ਹੈ ਇਹਨਾਂ ਨੂੰ ਵੀਅਰ ਕਰਕੇ। ਲਓ ਜੀ, ਇਹਦੇ ਨਾਲ ਆਪਾਂ ਨੇ ਪਜਾਮੀ ਹੈ ਜਿਹੜੀ ਸਟਿਚ ਕੀਤੀ ਹੋਈ ਇਹਦੇ ਨਾਲ ਦੀ ਰੱਖੀ ਹੈ। ਪਹਿਲਾਂ ਆਪਾਂ ਆਫ ਵਾਈਟ ਤੇ ਵਾਈਟ ਨਾਲ ਭੇਜੇ ਸੀ, ਇਹਦੇ ਨਾਲ ਆਪਾਂ ਸੇਮ ਕਲਰ ਦੀ ਰੱਖੀ ਹੋਈ ਹੈ। ਤੇ ਇਹਦੇ ਨਾਲ ਜੋ ਦੁਪੱਟਾ ਹੈ ਜਿਹੜਾ ਉਹ ਆਪਾਂ ਨੇ ਸੁਪਰ ਨੈਟ ਦਾ ਲਾਇਆ। ਦੇਖੋ, ਦੁਪੱਟੇ ਦੀ ਕੁਆਲਿਟੀ ਦੇਖੋ, ਸੌਫਟ ਹੈਗੀ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਡਾਈ ਕੀਤਾ ਹੋਇਆ ਸਿੰਗਲ ਕਲਰ ਤੇ ਇਸ ਤਰ੍ਹਾਂ ਦੀ ਆਪਾਂ ਨੇ ਲੇਸ ਹੈ ਜਿਹੜੀ ਇਹਦੇ ਤੇ ਦਿੱਤੀ ਹੋਈ ਆ। ਲਓ ਜੀ, ਬਹੁਤ ਸੋਹਣਾ ਦੁਪੱਟਾ ਜਿਹੜਾ ਆਪਣਾ ਬਣ ਕੇ ਰੈਡੀ ਹੋਇਆਗਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇੱਕ ਆਪਾਂ ਨੇ ਵਾਈਟ ਦੁਪੱਟਾ ਸੀ, ਇਹਦੇ ਉੱਤੇ ਵੀ ਆਪਾਂ ਲੇਸ ਲਾਈ ਹੈਗੀ, ਠੀਕ ਹੈ ਜੀ। ਤੇ ਉਹਨਾਂ ਨੇ ਲੇਸ ਐਡ ਕਰਵਾਈ ਹੈ। ਤੁਸੀਂ ਸਿੰਪਲ ਵੀ ਲੈ ਸਕਦੇ ਹੋ, ਨਹੀਂ ਲੈਸ ਲਗਵਾਉਣੀ ਤਾਂ ਇਸ ਤਰ੍ਹਾਂ ਵੀ ਮੰਗਵਾ ਸਕਦੇ ਹੋ, ਠੀਕ ਹੈ, ਤੁਹਾਡੀ ਚੋਇਸ ਹੈਗੀ। ਪ੍ਰਿੰਟਡ ਦੇ ਵਿੱਚ ਵੀ ਟਿਸਟਾ ਬ੍ਰਾਂਡ ਦੇ ਜਿਹੜੇ ਬਿਨਾਂ ਲਾਈਨਿੰਗ ਸਟਿਚ ਹੋਣ ਵਾਲੇ ਸੂਟ ਆਪਣੇ ਕੋਲੇ ਦੋ ਤਿੰਨ ਕਲਰ ਹੈਗੇ ਆਗੇ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਬਿਲਕੁਲ ਆਪਣੇ ਰੇਟ ਨੇ ਜਿਹੜੇ ਉਹ ਨਾਰਮਲ ਹੋਣਗੇ, ਆਪਾਂ ਹਾਈ ਰੇਟ ਦੇ ਨਹੀਂ ਹੁੰਦੇ ਹੈਗੇ, ਪਰ ਸਟੱਫ ਹੈ ਜਿਹੜਾ ਉਹ ਆਪਾਂ ਵਧੀਆ ਕੁਆਲਿਟੀ ਦਾ ਰੱਖਦੇ ਹਾਂ, ਠੀਕ ਹੈ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ, ਆਪਾਂ ਨੇ ਇਹ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਹੁਣ ਤੱਕ ਇਹ ਆਪਾਂ ਡਿਜ਼ਾਈਨ ਜਿਹੜਾ ਪਸ਼ਮੀਨੇ ਉੱਪਰ ਬਣਾਇਆ ਸੀ, ਹੁਣ ਆਪਾਂ ਕਾਟਨ ਦੇ ਉੱਪਰ ਬਣਾਇਆ ਇਹ। ਦੇਖੋ ਜੀ, ਤੇ ਕਲਰ ਵੀ ਬਹੁਤ ਪਿਆਰਾ ਸੂਟ ਦਾ, ਸੂਟ ਦੇ ਉੱਪਰ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਕੱਟ ਵਰਕ ਵਾਲਾ ਡਿਜ਼ਾਈਨ ਹੈ। ਇਸ ਤਰ੍ਹਾਂ ਆਪਾਂ ਨੇ ਇਹ ਚਾਕ ਦੇ ਉੱਪਰ ਬਣਾਇਆ ਤੇ ਫਿਰ ਘੇਰੇ ਦੇ ਉੱਪਰ ਆ ਗਿਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਦੂਸਰੀ ਸਾਈਡ ਹੋ ਗਿਆ। ਤੇ ਥ੍ਰੈਡ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਬਾਕੀ ਤੁਸੀਂ ਥ੍ਰੈਡ ਜਿਹੜੇ ਉਹ ਆਪਣੀ ਚੋਇਸ ਦੇ ਕੋਈ ਵੀ ਲਗਵਾ ਸਕਦੇ ਹੋ, ਠੀਕ ਹੈ। ਤੇ ਬਾਕੀ ਸਟੱਫ ਵੀ ਬਹੁਤ ਸੋਹਣਾ ਗਾ, ਇਹ ਚੈੱਕ ਕਾਟਨ ਦਾ ਸਟੱਫ ਹੈ। ਤੁਸੀਂ ਇਹਦੇ ਉੱਪਰ ਸੂਟ ਰੈਡੀ ਕਰਵਾ ਸਕਦੇ ਹੋ, ਸਾਨੂੰ ਆਰਡਰ ਦੇ ਸਕਦੇ ਹੋ। ਆਪਾਂ ਨੇ ਪਲੇਨ ਸਟੱਫ ਦੀ ਵੀਡੀਓ ਪਾਈ ਹੋਈ ਹੈ, ਤੁਸੀਂ ਉਹਦੇ ਵਿੱਚੋਂ ਕਲਰ ਸਿਲੈਕਟ ਕਰ ਸਕਦੇ ਹੋ। ਤੇ ਇਹ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਸੂਟ ਵੀ ਬਹੁਤ ਸੋਹਣਾ ਬਣ ਕੇ ਆਪਣਾ ਰੈਡੀ ਹੋਇਆ ਕਾਟਨ ਦਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਹਾਫ ਪਿਓਰ ਦਾ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਦੁਪੱਟਾ ਡਾਈ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਆਲੇ ਦੁਆਲੇ ਫੋਰ ਸਾਈਡ ਬਾਰਡਰ ਆਪਾਂ ਟਾਈ ਡਾਈ ਕੀਤਾ ਹੋਇਆ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆਗਾ। ਦੁਪੱਟੇ ਦੀ ਕੁਆਲਿਟੀ ਵੀ ਤੁਹਾਨੂੰ ਵਧੀਆ ਦੇਵਾਂਗੇ। ਇਹ ਹਾਫ ਪਿਓਰ ਦਾ ਦੁਪੱਟਾ ਹੈਗਾ, ਤੁਸੀਂ ਜਿਹੜਾ ਕਹੋਗੇ ਆਪਾਂ ਉਹੀ ਦੁਪੱਟਾ ਲਾ ਕੇ ਦੇਵਾਂਗੇ। ਤੇ ਵਧੀਆ ਖੁੱਲਾ ਡੁੱਲਾ ਦੁਪੱਟੇ ਦਾ ਪਨਾ ਹੁੰਦਾ ਹੈਗਾ, ਠੀਕ ਹੈ ਜੀ। ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਦੇਵਾਂਗੇ। ਲਓ ਜੀ।